ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਆਪਣੇ ਸਾਥੀਆਂ ਸਿੰਘਾਂ ਦੇ ਨਾਲ ਘੋੜੇ 'ਤੇ ਸਵਾਰ ਹੋ ਕੇ ਪਿੰਡਾਂ ਦੀ ਸੈਰ ਕਰਨ ਵਾਸਤੇ ਜਾ ਰਿਹਾ ਹੈ। ਤਾਂ ਇੰਨੇ ਚਿਰ ਨੂੰ ਆ ਕੇ ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਦੇ ਸਿਰ ਦੇ ਵਿੱਚ ਵੱਟਾ ਵੱਜਿਆ। ਜਿਸ ਵੇਲੇ ਕਿਹਾ ਕਿ ਸਿੰਘੋ, ਪਤਾ ਕਰੋ ਵੱਟਾ ਕਿਸ ਨੇ ਮਾਰਿਆ ਹੈ। ਤਾਂ ਦੇਖਿਆ ਕਿ ਕੋਠਿਆਂ ਦੇ ਪਿੱਛੇ ਇੱਕ ਬੇਰੀ ਹੈ, ਤਾਂ ਉੱਥੇ ਉਹ ਬੱਚੇ ਬੇਰੀ ਨੂੰ ਵੱਟੇ ਮਾਰ ਰਹੇ ਨੇ। ਸਿੰਘਾਂ ਨੇ ਉਹਨਾਂ ਬੱਚਿਆਂ ਨੂੰ ਸਾਰਿਆਂ ਨੂੰ ਪਕੜ ਕੇ ਲਿਆ ਕੇ ਮਹਾਰਾਜੇ ਦੇ ਪੇਸ਼ ਕੀਤਾ। ਤਾਂ ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਨੇ ਕਿਹਾ, ਬੱਚਿਓ, ਤਾਂ ਮੇਰੇ ਵੱਟਾ ਕਿਉਂ ਮਾਰਿਆ? ਤਾਂ ਉਹਨਾਂ ਬੱਚਿਆਂ ਨੇ ਕਿਹਾ ਕਿ ਅਸੀਂ ਤਾਂ ਬੇਰੀ ਨੂੰ ਵੱਟੇ ਮਾਰਦੇ ਹਾਂ। ਰਣਜੀਤ ਸਿੰਘ ਨੇ ਕਿਹਾ ਕਿ ਬੇਰੀ ਦੇ ਵੱਟੇ ਕਿਉਂ ਮਾਰਦੇ ਹੋ? ਤਾਂ ਬੱਚਿਆਂ ਨੇ ਕਿਹਾ, ਅਸੀਂ ਵੱਟੇ ਤਾਂ ਮਾਰਦੇ, ਸਾਨੂੰ ਬੇਰੀ ਬੇਰ ਦਿੰਦੀ ਹੈ। ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਐਡਾ ਦਿਆਲੂ ਸੀ, ਉਹਨੇ ਕਿਹਾ ਕਿ ਬੇਰੀ ਇੱਕ ਜੱਟ ਦਰਖਤ ਹੈ, ਜਿਹੜੀ ਬੋਲ ਵੀ ਨਹੀਂ ਸਕਦੀ, ਸੁਣ ਵੀ ਨਹੀਂ ਸਕਦੀ, ਤਾਂ ਬੱਚਿਆਂ ਨੂੰ ਵੱਟੇ ਮਾਰੇ ਤੋਂ ਬੇਰ ਦਿੰਦੀ ਹੈ, ਮੈਂ ਤਾਂ ਫਿਰ ਵੀ ਦੇਸ਼ ਦਾ ਬਾਦਸ਼ਾਹ, ਮੈਨੂੰ ਵੀ ਕੁਝ ਦੇਣਾ ਚਾਹੀਦਾ ਹੈ। ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਨੇ ਜਿਹੜੇ ਬੱਚੇ ਨੇ ਵੱਟਾ ਮਾਰਿਆ ਸੀ, ਉਹਨੂੰ ਪੰਜ ਪਿੰਡਾਂ ਦੀ ਜ਼ਮੀਨ ਦਿੱਤੀ ਤੇ ਬਾਕੀ ਦੇ ਬੱਚਿਆਂ ਨੂੰ ਦੋ ਦੋ ਪਿੰਡਾਂ ਦੀ ਜ਼ਮੀਨ ਦਿੱਤੀ ਜੀ। ਐਡਾ ਦਿਆਲੂ ਸੀ ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਜੀ।